ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸੰਨ 82 1900 ਪੂਰਨ ਗੁਰ ਅਵਤਾਰ, ਤਿਲਕ ਲਗਾ ਕੇ ਦਾਸ ਨੂੰ ਬਖਸ਼ੀ ਗੁਰ ਦਸਤਾਰ। ਸਤਿਗੁਰ ਜੀ ਦੇ ਸੁਣਦਿਆਂ ਮਿੱਠੇ ਬਚਨ ਅਬਿਲਾਸ, ਹੁੰਦਾ ਜਾਂਦਾ ਹਿਰਦੇ ਅੰਦਰ ਜੀਵਨ ਦਾ ਪ੍ਰਕਾਸ਼। ਸ਼ਬਦ ਗੁਰੂ ਮਹਾਰਾਜ ਦੇ ਨਿਰਾ ਈਸ਼ਵਰੀ ਨੂਰ, ਲਾਹੁਣ ਥਕੇਵਾਂ ਜਿਸਮ ਦਾ ਦਿਲ ਨੂੰ ਦੇਣ ਸਰੂਰ। ਸਤਿਗੁਰ ਜੀ ਦੇ ਬਚਨ ਸੁਣਦਿਆਂ ਡੂੰਘੀ ਹੋ ਗਈ ਸ਼ਾਮ। ਸਤਿਗੁਰੂ ਉੱਪਰ ਪਲੰਘ ਦੇ ਲੱਗ ਪਏ ਕਰਨ ਆਰਾਮ। ਸੇਵਕ ਚਰਨ ਦਬਾਰਿਆ ਪੂਰਨ ਸ਼ਰਧਾ ਨਾਲ, ਤਨ ਮਨ ਮੌਲਿਆ ਦਾਸ ਦਾ ਸਤਿਗੁਰ ਦਾ ਇਕਬਾਲ। ਸਤਿਗੁਰ ਟਿਕ ਕੇ ਜੋੜ ਬਿਰਤੀਆ ਆਦਿ ਪੁਰਖ ਦੇ ਸੰਗ। ਸੇਵਕ ਸੌਂ ਗਿਆ ਜ਼ਮੀਨ ਉੱਤੇ ਸੀ ਲੈ ਕੇ ਲੇਫ ਪਲੰਗ। ਅੱਧੀਓ ਟੁੱਟੀ ਰਾਤ ਜਾਂ ਗੁਰ ਬੋਲੇ ਪਰਵਰਦਗਾਰ, ਉੱਠ ਬੇਟਾ ਕਵੀਆ ਪੂਰਨਾ, ਚੱਲ ਫਿਰ ਤੁਰ ਆਈਏ ਬਾਹਰ। ਬਾਹਰੋਂ ਆ ਕੇ ਸੇਵਕ ਨੇ ਕਰਕੇ ਸ਼ੁੱਧ ਖਿਆਲ, ਮਾਲਿਸ਼ ਕੀਤੀ ਸਤਿਗੁਰ ਜੀ ਨੂੰ ਗੋਕੇ ਘਿਓ ਦੇ ਨਾਲ। ਫਿਰ ਕਰ ਇਸ਼ਨਾਨ ਤੇ ਬਸਤਰ ਬਦਲੇ ਸਤਿਗੁਰ ਕੋਮਲ ਚਿੱਤ, ਫਿਰ ਕਰਨ ਤਪੱਸਿਆ ਲਾਈ ਸਮਾਧੀ, ਜਿਉ ਲਾਉਣ ਸਤਿਗੁਰ ਨਿਤ। ਫਿਰ ਉੱਠੇ ਗੁਰੂ ਸਮਾਧੀਓ ਲੈ ਆਦਿ ਪੁਰਖ ਦਾ ਨਾਮ। ਬਾਹਰ ਉਡੀਕਣ ਸਤਿਗੁਰ ਜੀ ਨੂੰ ਸਿੱਖ ਸੇਵਕ ਵਰਿਆਮ। ਚਿਹਰੇ ਗੁਰ ਦੇ ਚਮਕ ਰਿਹਾ ਸੀ ਕੀਤਾ ਨੂਰ ਵਿਸ਼ੇਸ਼, ਸੂਰਜ ਆ ਕੇ ਕੀਤਾ ਹੋਵੇ ਜਿਉ ਧਰਤੀ ਤੇ ਪ੍ਰਵੇਸ਼। ਦਰਸ਼ਨ ਕਰਕੇ ਸਤਿਗੁਰ ਜੀ ਦਾ ਸੰਗਤ ਸਾਰੀ ਹੋਈ ਪ੍ਰਸੰਨ। ਸ਼ਰਧਾ ਨਾਲ ਪ੍ਰੇਮੀ ਬੋਲਣ ਧੰਨ ਸਤਿਗੁਰ ਜੀ ਧੰਨ। ਸਤਿਗੁਰੂ ਆਏ ਸਿੰਘਾਸਣ ਵੱਲੇ, ਨਾਲ ਆਏ ਇਉਂ ਭਗਤ ਪਿਆਰੇ। ਚੰਦਰਮਾ ਦੇ ਗਿਰਦ ਜਿਸ ਤਰ੍ਹਾਂ ਝਿਲਮਿਲ ਝਿਲਮਿਲ ਕਰਨ ਸਿਤਾਰੇ। ਸਤਿਗੁਰ ਸਜੇ ਸਿੰਘਾਸਣ ਉੱਤੇ, ਸੰਗਤਾਂ ਗਿਰਦ ਸਮਾਧੀ ਲਾਈਆ। ਮਾਨ ਸਰੋਵਰ ਗਿਰਦ ਜਿਸ ਤਰ੍ਹਾਂ ਹੰਸਾਂ ਹੋਣ ਛਾਉਣੀਆਂ ਪਾਈਆ। ਸਤਿਗੁਰ ਜੀ ਦੇ ਸ਼ਬਦ ਈਸ਼ਵਰੀ ਦਿਲ ਦੇ ਭਰਮ ਮਿਟਾਉਂਦੇ ਜਾਂਦੇ। ਸ਼ਬਦ ਗੁਰੂ ਦੀ ਮਹਿਮਾ ਸਤਿਗੁਰੂ ਹਿਰਦਿਆਂ ਨਾਲ ਬਿਠਾਉਂਦੇ ਜਾਂਦੇ। ਗੁਰ ਪਰਮੇਸ਼ਵਰ ਭਗਤ ਜਨਾਂ ਦੀਆਂ ਮੋਹ ਦੀਆਂ ਤੰਦਾਂ ਤੋੜੀ ਜਾਂਦੇ। ਹਰ ਸਿਦਕੀ ਦੇ ਦਿਲ ਦੀ ਬਿਰਤੀ ਆਦਿ ਪੁਰਖ ਸੰਗ ਜੋੜੀ ਜਾਂਦੇ। ਸਤਿਗੁਰ ਜੀ ਦਰਬਾਰ ਦੇ ਅੰਦਰ ਸਿੱਖ ਸੰਗਤਾਂ ਨੂੰ ਦੇਣ ਦੀਦਾਰੇ। ਦੇਵਪੁਰੀ ਵਿੱਚ ਬ੍ਰਹਮਾ ਜੀ ਜਿਉ ਤਖਤ ਰਾਜੇ ਹੋਣ ਪਿਆਰੇ। ਪ੍ਰਵਚਨ ਕਰਦਿਆਂ ਸਤਿਗੁਰ ਜੀ ਦੇ ਪਤਾ ਨਹੀਂ ਕੀ ਦਿਲ ਵਿੱਚ ਆਇਆ। ਸੰਗਤਾਂ ਤਾਈਂ ਮੁਖਾਤਬ ਹੋ ਕੇ ਗੁਰ ਪਰਮੇਸ਼ਵਰ ਇਉਂ ਫਰਮਾਇਆ, ਸਾਧ ਸੰਗਤ ਜੀ, ਅਸੀਂ ਆਪ ਨੂੰ ਦੱਸਣਾ ਚਾਹੁੰਦੇ ਹਾਂ ਵਿੱਚ ਦਰਬਾਰ ਵਾਲਮੀਕ ਭਗਵਾਨ ਪ੍ਰਭੂ ਦੇ ਬਖਸ਼ੇ ਹੋਏ ਹੁਕਮਾਂ ਅਨੁਸਾਰ ਆ ਰਿਹਾ ਹੈ ਜੋ ਇਸ ਮਹੀਨੇ 10 ਫਰਵਰੀ ਦਾ ਇਹ ਦਿਨ ਤਿਉਹਾਰ ਪੂਰਨ ਨਾਥ ਦੇ ਮੋਢਿਆਂ ਉੱਤੇ ਸ਼ਾਸਨ ਦਾ ਰੱਖੀਏ ਭਾਰ। 10 ਫਰਵਰੀ ਦਿਨ ਹੈ ਕੌਮੀ ਏਕਾ ਦੀ ਅਜਿੱਤਾ ਦਾ ਦਿਨ, ਹਾਸਲ ਨਾਲ ਸੰਘਰਸ਼ਾ ਹੋਇਆ ਕੌਮ ਦੀਆਂ ਹਿੱਤਾਂ ਦਾ ਦਿਨ। ਇਸ ਦਿਨ ਖਾਤਰ ਕਰ ਅਰਦਾਸਾਂ ਆਦਿ ਪੁਰਖ ਭਗਵਾਨ ਦੇ ਕੋਲ। ਵਾਲਮੀਕੀ ਸਾਧੂਆਂ ਕੀਤਾ ਜਬਰਾਂ ਸੰਗ ਸਬਰਾਂ ਦਾ ਘੋਲ। ਮਰਨ ਵਰਤ ਤੇ ਅਸੀਂ ਬੈਠ ਗਏ ਵਿੱਚ ਕਚਹਿਰੀ ਡੀਸੀ ਅੱਗੇ। ਉਹ ਮਾਘ ਦੀਆਂ ਠੰਡਾਂ ਅੰਦਰ ਜਦ ਅਸੀਂ ਦੇਣ ਕੁਰਬਾਨੀ ਲੱਗੇ, ਤਦ ਰਲ ਕੇ ਸਾਡੇ ਨਾਲ ਬੈਠ ਗਏ ਤਿਆਗੀ ਰੱਬੀ ਸ਼ਾਨ ਦੇ ਸਾਧੂ। ਧਰਮ ਉੱਤੋਂ ਕੁਰਬਾਨ ਹੋਣ ਲਈ ਵਾਲਮੀਕ ਭਗਵਾਨ ਦੇ ਸਾਧੂ ਆਦਿ ਪੁਰਖ ਦੇ ਰੰਗ ਵਿੱਚ ਰੰਗੇ, ਭੇਖ ਰਤਨ ਈਸ਼ਵਰ ਦੇ ਪਿਆਰੇ। ਸ਼ਿਵਜੀ ਵਾਂਗ ਸਮਾਧੀ ਲਾ ਕੇ ਬੈਠ ਗਏ ਸਭ ਚੰਦ ਸਿਤਾਰੇ। ਸ਼ਾਂਤਮਈ ਸੰਘਰਸ਼ ਕੌਮ ਲਈ ਵਾਲਮੀਕੀ ਸਾਧੂਆਂ ਲੜਿਆ। ਆਦਿ ਪੁਰਖ ਭਗਵਾਨ ਪ੍ਰਭੂ ਦਾ ਰੰਗ ਜਿਨ੍ਹਾਂ ਦੀ ਰੂਹ ਨੂੰ ਚੜ੍ਹਿਆ। ਮੀਂਹ ਹਨੇਰੀ ਠੰਡੀਆਂ ਰੁੱਤਾਂ ਗੜਿਆਂ ਤੇ ਤੂਫਾਨਾਂ ਅੰਦਰ ਗੁਰੂ ਵਾਲਮੀਕ ਦੀ ਮੂਰਤ ਜੋੜ ਕੇ ਸਾਧੂ ਬਹਿ ਗਏ ਮਨ ਦੇ ਮੰਦਰ। ਦੇਖ ਕੇ ਸਾਧੂ ਭਗਤੀ ਕਰਦੇ ਪਾਪੀਆਂ ਦੇ ਦਿਲ ਕੰਬਣ ਲੱਗੇ। ਸੰਤ ਜਨਾਂ ਦੇ ਲਹੂ ਵਿੱਚ ਫਿਰਕੂ ਹੱਥ ਆਪਣੇ ਇਉਂ ਰੰਗਣ ਲੱਗੇ। ਪੁਲਿਸ ਰਾਹੀ ਇਉਂ ਸੰਤ ਜਨਾਂ ਤੇ ਜ਼ੁਲਮ ਕਮਾਇਆ ਸੀ ਸਰਕਾਰ, ਦੇਖ ਕੇ ਜਿਸ ਨੂੰ ਧਰਤੀ ਡੋਲੀ, ਅੰਬਰ ਹੋਇਆ ਜਾਰੋ ਜਾਰ, ਅੰਬਰ ਰੋਇਆ ਜਾਰੋ ਜਾਰ। ਫਿਰ ਸਾਡੇ ਸੰਗ 45 ਸਾਧੂ ਬੰਦ ਕਰ ਦਿੱਤੇ ਬੰਦੀਖਾਨੇ। ਉਹਨਾਂ ਨੂੰ ਕੀ ਡਰ ਮੌਤ ਦਾ, ਜਿਨ੍ਹਾਂ ਦੇ ਰੱਬ ਨਾਲ ਯਾਰਾਨੇ। ਉਸ ਵੇਲੇ ਵੀ ਸਾਧ ਸੰਗਤ ਜੀ, ਇਸ ਪੂਰਨ ਜੋਗੀ ਹਿੰਮਤ ਕਰਕੇ ਸੁੱਤੀ ਕੌਮ ਜਗਾ ਦਿੱਤੀ ਸੀ। ਕੌਮ ਲਈ ਅੱਗ ਦੇ ਸਾਗਰ ਤਰ ਕੇ, ਗਰਮ ਕੀਤਾ ਇਸ ਖੂਨ ਕੌਮ ਦਾ ਸ਼ਬਦਾਂ ਅੰਦਰ ਅਗਨੀ ਭਰ ਕੇ। ਹਰ ਮੁਸ਼ਕਲ ਸੰਗ ਰਿਹਾ ਜੂਝਦਾ ਜਾਨ ਤਲੀ ਦੇ ਉੱਪਰ ਰੱਖ ਕੇ। ਕਲਮ ਇਹਦੀ ਦਿਆ ਕਾਲਿਆ ਅੱਖਰਾਂ, ਅਣਖਾਂ ਦੀ ਰੁਸ਼ਨਾਈ ਵੰਡੀ। ਕੌਮੀ ਗੈਰਤ ਕੁਰਬਾਨੀ ਲਈ ਸ਼ਕਤੀ ਇਸ ਖੁਦਾਈ ਵੰਡੀ।
ਵਾਲਮੀਕ ਭਗਵਾਨ ਦੇ ਤੀਰਥ ਬੈਠੀ ਪੁਲਿਸ ਦੀ ਚੌਕੀ ਸੁਣ ਕੇ। ਆਦਿਵਾਸੀ ਹਰ ਦਿਲ ਦੇ ਅੰਦਰ ਲਾਏ ਸੀ ਇਸ ਅਣਖੀ ਤੁਣਕੇ। ਵਾਲਮੀਕ ਭਗਵਾਨ ਦੇ ਸਾਧੂ ਬੰਦੀਖਾਨੇ ਬੰਦ ਸੁਣਦਿਆਂ। ਕੌਮ ਨੇ ਫਿਰ ਏਕਾ ਕਰ ਲਿਆ ਸਤਿਗੁਰ ਦਾ ਪ੍ਰਤਾਪ ਸੁਣਦਿਆਂ। ਜਥੇਬੰਦ ਹੋ ਕੌਮ ਦੇ ਦਰਦੀ ਆਦਿ ਪੁਰਖ ਦੇ ਪਿਆਰੇ ਤੁਰ ਪਏ। ਅੰਮ੍ਰਿਤਸਰ ਦੀ ਜੇਲ੍ਹ ਦੇ ਵੱਲੇ ਕੌਮੀ ਬੋਲ ਜੈਕਾਰੇ ਤੁਰ ਪਏ। ਇਹ ਸ਼ਕਤੀ ਸੀ ਪੂਰਨ ਅੰਦਰ ਜਿਸ ਨੇ ਸੁੱਤੀ ਕੌਮ ਜਗਾਈ। ਤਖਤਾਂ ਉੱਪਰ ਬੈਠਿਆਂ ਦੀ ਜਿਸ ਪੈਰਾਂ ਥੱਲਿਓਂ ਧਰਤ ਹਿਲਾਈ। ਕੌਮੀ ਜਜ਼ਬਾ ਜੋਸ਼ ਦੇਖ ਕੇ ਆਦਿਵਾਸੀਆਂ ਯੋਧਿਆਂ ਅੰਦਰ। ਜੁਗਾਂ ਜੁਗਾਂ ਤੋਂ ਦੱਬ ਕੇ ਰੱਖੇ ਜਦ ਕਿਸਮਤ ਤੇ ਬਣੇ ਸਿਕੰਦਰ। ਤਦ ਬਿਨਾਂ ਸ਼ਰਤ 45 ਸਾਧੂ ਆਪ ਹਕੂਮਤ ਜੇਲੋਂ ਛੱਡੇ। ਫਿਰ 10 ਫਰਵਰੀ ਤੀਰਥ ਉੱਤੇ ਆਣ ਕੌਮ ਨੇ ਝੰਡੇ ਗੱਡੇ। ਉਸ ਕੌਮੀ ਸੰਘਰਸ਼ ਦੇ ਅੰਦਰ ਪੂਰਨ ਨਾਥ ਦਾ ਹਿੱਸਾ ਭਾਰਾ। ਸਾਡਾ ਪਿਆਰ ਅਸੀਸਾਂ ਇਸ ਨੂੰ ਬਣਨਾ ਇਸ ਨੇ ਇਸ ਰੂਹ ਦਾ ਤਾਰਾ। ਫਿਰ ਸਾਨੂੰ ਇੰਗਲੈਂਡ ਦੇ ਵਿੱਚੋਂ ਸਾਧ ਸੰਗਤ ਦੇ ਪੱਤਰ ਆ ਗਏ। ਸ਼ਰਧਾ ਪਿਆਰ ਸ਼ਬਦ ਲਿਖੇ ਜੋ ਸਾਡੇ ਦਿਲ ਨੂੰ ਖਿੱਚਾ ਪਾ ਗਏ। ਸੰਗਤਾਂ ਦਾ ਸਤਿਕਾਰ ਦੇਖ ਕੇ ਸਾਨੂੰ ਪਿਆਰ ਨਿਭਾਉਣਾ ਪੈ ਗਿਆ। ਸੱਤ ਵਾਰ ਇੰਗਲੈਂਡ ਦੇ ਅੰਦਰ ਸਾਨੂੰ ਵਾਰੀ ਵਾਰੀ ਜਾਣਾ ਪੈ ਗਿਆ। ਹਰ ਵਾਰੀ ਇਹ ਪੂਰਨ ਸੇਵਕ, ਪੂਰਨ ਸ਼ਰਧਾਵਾਨ ਪਿਆਰਾ। ਜੁਗਾਂ ਜੁਗਾਂ ਤੋਂ ਇਸ ਦੀ ਰੂਹ ਦਾ ਸਾਡੀ ਰੂਹ ਸੰਗ ਭਾਈਚਾਰਾ। ਨਾਲ ਸਾਡੇ ਰਿਹਾ ਹੈ ਹਰ ਥਾਂ, ਇੱਥੇ ਉੱਥੇ ਦੋਹੀਂ ਜਹਾਨੀ। ਫੁੱਲਾਂ ਨਾਲ ਖੁਸ਼ਬੂ ਜਿਸ ਤਰ੍ਹਾਂ, ਚੰਨ ਨਾਲ ਜਿਉਂ ਲੋ ਅਸਮਾਨੀ। ਇਸ ਬੇਟੇ ਇੰਗਲੈਂਡ ਸ਼ਹਿਰ ਵਿੱਚ ਜਾ ਕੇ ਤੇਗ ਇਉਂ ਇਸ ਮਾਰੀ। ਗੁਰੂ ਵਾਲਮੀਕ ਦੇ ਮੰਦਰਾਂ ਦੀ ਇਸ ਸੰਗਤਾਂ ਤੋਂ ਕਰਵਾਈ ਉਸਾਰੀ। ਜਿਸ ਇੰਗਲੈਂਡ 'ਚ ਗੁਰੂ ਵਾਲਮੀਕ ਦਾ ਨਹੀਂ ਸੀ ਮੰਦਰ ਕਿਸੇ ਬਣਾਇਆ, ਉਸ ਇੰਗਲੈਂਡ 'ਚ ਆਦਿ ਪੁਰਖ ਲਈ ਪੂਰਨ ਜਜ਼ਬਾ ਇਉਂ ਜਗਾਇਆ। ਆਦਿ ਪੁਰਖ ਲਈ ਆਦਿਵਾਸੀਏ ਤਨ ਮਨ ਧਨ ਸਭ ਵਾਰਨ ਲੱਗੇ। ਵਾਲਮੀਕ ਭਗਵਾਨ ਦੇ ਮੰਦਰ ਧਰਮੀ ਪੁਰਸ਼ ਬਣਾਵਣ ਲੱਗੇ। ਆਦਿ ਪੁਰਖ ਭਗਵਾਨ ਪ੍ਰਭੂ ਦੇ ਅੱਜ ਵਿੱਚ ਇੰਗਲੈਂਡ ਜੈਕਾਰੇ ਗੂੰਜਣ। ਸ੍ਰੀ ਵਾਲਮੀਕ ਦੇ ਮੰਦਰਾਂ ਅੰਦਰ ਆਰਤੀ ਅਤੇ ਨਗਾਰੇ ਗੂੰਜਣ।
ਸ਼ਬਦ ਗੁਰੂ ਜੁਗਤੀ ਤੇ ਸੁਰਤੀ ਐਸੀ ਬਖਸ਼ ਦਾਤ ਇਸ ਨੂੰ। ਪਲਟਣ ਲਈ ਤਕਦੀਰ ਕੌਮ ਦੀ ਬਖਸ਼ੀ ਕਲਮ ਦਵਾਤ ਇਸ ਨੂੰ। ਕੌਮੀ ਗ੍ਰੰਥ ਕੌਮ ਲਈ ਇਸ ਦਾ ਮੁਕਤੀ ਲਈ ਵਰਦਾਨ ਬਣੇਗਾ। ਫਿਰਕੂਆਂ ਨੇ ਜੋ ਦਲਿਤ ਬਣਾਏ, ਇਹ ਦਲਿਤਾਂ ਦੀ ਜਾਨ ਬਣੇਗਾ। ਆਦਿਵਾਸੀ ਯੋਧਿਆਂ ਦੇ ਲਈ ਗ੍ਰੰਥ ਇਹਦਾ ਕਿਰਦਾਰ ਬਣੇਗਾ। ਰਾਜ ਭਾਗ ਦੀ ਸ਼ਕਤੀ ਖਾਤਰ ਇਹ ਰੌਸ਼ਨ ਮੀਨਾਰ ਬਣੇਗਾ। ਸਮਾਂ ਆਉਣ ਤੇ ਚੌਂ ਵਰਨਾਂ ਲਈ ਇਸ ਦਾ ਗ੍ਰੰਥ ਵਿਸ਼ੇਸ਼ ਬਣੇਗਾ। ਇਹ ਬਿਨਾਂ ਵਿਤਕਰੇ ਹਰ ਪ੍ਰਾਣੀ ਦੇ ਪਿਆਰਾਂ ਦਾ ਉਪਦੇਸ਼ ਬਣੇਗਾ। ਸੰਤ ਜਨਾਂ ਲਈ ਮੁਕਤੀ ਜੁਗਤੀ ਇਹ ਸ਼ਬਦ ਗੁਰੂ ਦੀ ਦੱਖ ਬਣੇਗਾ। ਪੂਰਨ ਸਤਿਗੁਰੂ ਪਰਖਣ ਦੇ ਲਈ ਇਹ ਪੂਰਨ ਤੀਜੀ ਅੱਖ ਬਣੇਗਾ। ਇਤਨੀ ਸ਼ਕਤੀ ਬਖਸ਼ੀ ਜਿਸ ਨੂੰ ਆਦਿ ਪੁਰਖ ਭਗਵਾਨ ਮਹਾਰਾਜ, ਉਸ ਪੂਰਨ ਦੇ ਹਿੱਸੇ ਆ ਗਿਆ ਆਸ਼ਰਮ ਵੱਲੋਂ ਫਕੀਰੀ ਤਾਜ। ਇਸ ਮਾਘ ਮਹੀਨੇ 10 ਫਰਵਰੀ ਆ ਰਿਹਾ ਹੈ ਇਤਿਹਾਸਕ ਦਿਨ, ਜੋ ਨਾਲ ਸੰਘਰਸ਼ਾਂ ਹਾਸਲ ਹੋਇਆ ਕੌਮ ਲਈ ਜਿੱਤਾਂ ਦਾ ਚਿੰਨ੍ਹ। 1900 ਤੇ ਸੰਨ 82 10 ਫਰਵਰੀ ਨੂੰ ਬੁੱਧਵਾਰ ਤਵਾਰੀਖੀ ਇਹ ਦਿਨ ਕੌਮ ਦਾ ਆਉਂਦਾ ਦਿਸਦਾ ਏ ਸਾਲਾਂ ਵਾਰ। ਇਸ ਦਿਨ ਸਤਸੰਗ ਕੌਮੀ ਮੇਲਾ ਮੁੱਦਤਾਂ ਤੋਂ ਹੋ ਰਿਹਾ ਹਰ ਸਾਲ, ਜਦ ਤੋਂ ਸਾਧੂਆਂ ਕਰ ਕੁਰਬਾਨੀ ਕੌਮ ਨੂੰ ਬਖਸ਼ੇ ਜਾਹੋ ਜਲਾਲ। ਸਾਧੂ ਸੰਤ ਆਉਣਗੇ ਉਸ ਦਿਨ ਭੇਖ ਰਤਨ ਮਹਾਂਪੁਰਸ਼ ਮਹਾਨ, ਕਰਕੇ ਕਠਨ ਤਪੱਸਿਆ ਜਿਹੜੇ ਜਗਤ ਜਲੰਦਾ ਠਾਰੀ ਜਾਣ। ਆਉਣਗੇ ਦੇਸ਼ ਕੌਮ ਦੇ ਦਰਦੀ ਸੇਵਾ ਦੇ ਜਿਨ੍ਹਾਂ ਫਰਜ਼ ਨਿਭਾਏ, ਕਰਕੇ ਪਿਛਲੇ ਜਨਮ ਤਪੱਸਿਆ ਇਸ ਜਨਮ ਜਿਨ੍ਹਾਂ ਰੁਤਬੇ ਪਾਏ। ਹਰ ਮੇਲੇ ਦੇ ਵਾਂਗਰ ਸ਼ਾਇਦ ਤੁਰ ਕੇ ਕੌਮੀ ਆਉਣ ਵਜ਼ੀਰ, ਆਦਿ ਪੁਰਖ ਦੀ ਬਖਸ਼ਿਸ਼ ਤੇ ਜੋ ਸਾਂਝੀਵਾਲ ਦੀ ਬਣ ਗਏ ਧੀਰ। ਚਾਰੇ ਵਰਨ ਆਉਣਗੇ ਚੱਲ ਕੇ ਮਨ ਇੱਛੇ ਫਲ ਜਿਨ੍ਹਾਂ ਨੇ ਪਾਉਣੇ, ਇਸ ਤੀਰਥ ਦੇ ਦਰਸ਼ਨ ਕਰਕੇ ਜਿਨ੍ਹਾਂ ਨੇ ਸੁੱਤੇ ਭਾਗ ਜਗਾਉਣੇ। 10 ਫਰਵਰੀ ਸੰਨ 82 ਤਵਾਰੀਖੀ ਦਿਨ ਕਰਮਾਂ ਵਾਲਾ, ਸੰਤ ਜਨਾਂ ਦੇ ਮਣਕਿਆਂ ਵਿੱਚੋਂ ਇਸ ਦਿਨ ਪ੍ਰਗਟ ਹੋਈ ਜਵਾਲਾ। ਇਸ ਦਿਨ ਪਿਆਰੀ ਸਾਧ ਸੰਗਤੀ ਸ੍ਰੀ ਵਾਲਮੀਕ ਦੇ ਹੁਕਮ ਅਨੁਸਾਰ ਅਰਪਣ ਹੋਊ ਪੂਰਨ ਨੂੰ ਉਸ ਦਿਨ ਤਖਤ ਫਕੀਰੀ ਤੇ ਦਸਤਾਰ। ਪਾਇਆ ਭੋਗ ਦੀਵਾਨ ਦਾ ਗੁਰ ਪਰਮੇਸ਼ਰ।
ਕਰ ਅਰਸਾਦ। ਭਗਤ ਜਨਾਂ ਨੇ ਕਰੀ ਆਰਤੀ, ਸ਼ਰਧਾ ਪੂਰਨ ਸੰਗ ਅਰਦਾਸ। ਉਸੇ ਦਿਨ ਤੋਂ ਇਕਮੁੱਠ ਹੋ ਕੇ ਉਦਮੀ ਸੇਵਕ ਖਿਦਮਤਗਾਰ। 10 ਫਰਵਰੀ ਸ਼ੁਭ ਦਿਨ ਖਾਤਰ ਰੁੱਝ ਗਏ ਸੇਵਕ ਆਗਿਆਕਾਰ। ਇਸ਼ਤਿਹਾਰ ਤੇ ਚਿੱਠੀਆਂ ਬਾਰੇ ਸਤਿਗੁਰ ਜੀ ਨੇ ਉਸੇ ਪਲ ਗੁਰ ਪਰਮੇਸ਼ਵਰ ਇਸ ਸੇਵਕ ਸੰਗ ਨਾਲ ਪਿਆਰਾ ਕੀਤੀ ਗੱਲ। ਸਤਿਗੁਰ ਬੋਲੇ, ਪੂਰਨ ਬੇਟਾ, ਸ਼੍ਰੀ ਅੰਮ੍ਰਿਤਸਰ ਕੱਲ੍ਹ ਤੂੰ ਜਾ ਕੇ ਇਸ਼ਤਿਹਾਰ ਤੇ ਚਿੱਠੀਆਂ ਦਾ ਕੰਮ ਹੱਥੀਂ ਆਓ ਆਪ ਮੁਕਾ ਕੇ। ਸੰਤ ਜਨਾਂ ਅਤੇ ਪ੍ਰਾਹੁਣਿਆਂ ਦੇ ਲਈ ਵਸਤਰ ਆਪਣੇ ਨਾਲ ਲਿਆਵੀਂ। ਸੰਗਤਾਂ ਲਈ ਭੰਡਾਰਿਆਂ ਖਾਤਰ ਸਾਰੇ ਕੰਮ ਮੁਕਾ ਕੇ ਆਵੀਂ। ਚਿੱਠੀਆਂ, ਚਾਦਰਾਂ, ਸੁੰਦਰ ਗਲੀਚੇ, ਚਾਨਣੀਆਂ ਤੇ ਦਰੀਆ ਪਿਆਰੇ ਪੱਕਿਆਂ ਕਰਕੇ ਆਈਂ ਉਹਨਾਂ ਨੂੰ। ਠੀਕ ਸਮੇਂ ਸਿਰ ਪਹੁੰਚਣ ਸਾਰੇ। ਇੱਕ ਜਨਰੇਟਰ, ਇੱਕ ਸਪੀਕਰ ਤੰਬੂਆਂ ਵਾਲਾ ਨਾਲ ਲਿਆਵੇ। ਬਿਜਲੀ ਦਾ ਇਤਬਾਰ ਕੋਈ ਨਹੀਂ, ਕਰ ਆਵੇ ਤੇ ਕਰ ਨਾ ਆਵੇ। ਸੰਗਤਾਂ ਵਿੱਚ ਦਸਤਾਰਬੰਦੀ ਦਾ ਜਾਤੋ ਕੀਤਾ ਗੁਰ ਫਰਮਾਨ। ਸਾਧ ਸੰਗਤ ਦੇ ਹਿਰਦੇ ਦਰ ਤੋਂ ਖੁਸ਼ੀਆਂ ਦਾ ਆ ਗਿਆ ਤੂਫਾਨ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਇਹ ਸੇਵਕ ਫਿਰ ਸ਼ਰਧਾਵਾਨ। ਹਰ ਕੰਮ ਨੂੰ ਤਰਤੀਬਾਂ ਦਿੱਤੀਆਂ, ਗੁਰ ਚਰਨਾਂ ਵਿੱਚ ਸ਼ਰਧਾ ਦਾ ਧਰ ਕੇ ਧਿਆਨ। ਅੰਮ੍ਰਿਤ ਵੇਲੇ ਉੱਠਦਿਆਂ ਸਵੇਰੇ ਰੌਸ਼ਨ ਕਰਕੇ ਪੂਰਨ ਖਿਆਲ, ਉਦਮੀ ਪ੍ਰਗਟ ਨਾਥ ਸੰਤ ਨੂੰ ਇਸ ਸੇਵਕ ਨੇ ਲੈ ਲਿਆ ਨਾਲ। ਫਿਰ ਗੁਰ ਚਰਨਾਂ ਵਿੱਚ ਪਹੁੰਚ ਕੇ ਗੁਰ ਚਰਨਾਂ ਵਿੱਚ ਧਰ ਕੇ ਸੀਸ, ਕਿਹਾ, ਸੇਵਕ ਚੱਲੇ ਸ਼ਹਿਰ ਨੂੰ, ਦਿਓ ਆਗਿਆ ਗੁਰ ਜਗਦੀਸ਼। ਸੁਣਦਿਆਂ ਬੋਲੇ ਸਤਿਗੁਰ ਮੇਰੇ, ਰਿਸ਼ੀਆਂ ਦੇ ਜੋ ਸ਼ਾਹ ਸੁਲਤਾਨ। ਜਾਓ ਅੰਗ ਸੰਗ ਆਪ ਦੇ ਪੁੱਤਰੋ ਵਾਲਮੀਕ ਈਸ਼ਵਰ ਭਗਵਾਨ। ਸ਼ਹਿਰ ਪਹੁੰਚ ਕੇ ਸਭ ਤੋਂ ਪਹਿਲਾਂ ਛਪਣਾ ਦਿੱਤਾ ਸੀ ਇਸ਼ਤਿਹਾਰ। ਫਿਰ ਚਿੱਠੀਆਂ ਦਾ ਕੰਮ ਜ਼ਰੂਰੀ ਕੀਤਾ ਗੁਰ ਦੇ ਹੁਕਮ ਅਨੁਸਾਰ। ਕੁਝ ਚਿੱਠੀਆਂ, ਕੁਝ ਤਾਰਾਂ ਦਿੱਤੀਆਂ, ਕੁਝ ਸੱਜਣਾਂ ਨੂੰ ਟੈਲੀਗ੍ਰਾਮ। ਗੁਰ ਪਰਮੇਸ਼ਵਰ ਬਖਸ਼ਿਸ਼ ਕੀਤੀ, ਸਗਲ ਸੰਪੂਰਨ ਹੋ ਗਏ ਕਾਮ। ਇਸ਼ਤਿਹਾਰ ਵੀ ਜਾਂਦਿਆਂ ਮਿਲ ਗਏ ਛਪੇ ਹੋਏ ਜੋ ਪ੍ਰੀਤਾਂ ਨਾਲ। ਅੱਖਰਾਂ ਵਿੱਚੋਂ ਸਤਿਗੁਰ ਦਿਸਦੇ ਆਦਿ ਪੁਰਖ ਦਾ ਜਾਹੋ ਜਲਾਲ। ਇਸ਼ਤਿਹਾਰਾਂ ਦਾ ਬੰਡਲ ਲੈ ਕੇ ਪ੍ਰਗਟ ਨਾਥ ਜੀ ਉਸੇ ਪਲ ਵੰਡਣ ਤੁਰ ਪਿਆ ਭਗਤ ਜਨਾਂ ਨੂੰ ਪਿੰਡਾਂ, ਸ਼ਹਿਰਾਂ, ਕਸਬਿਆਂ।
ਵੱਲ। ਰਹਿੰਦੇ ਕੰਮ ਮੁਕਾ ਕੇ ਸਾਰੇ, ਇਹ ਤਾਂ ਸੰਤਾਂ ਸੇਵਕ ਦਾਸ ਸੰਤ ਜਨਾਂ ਲਈ ਬਸਤਰ ਲੈ ਕੇ ਪਹੁੰਚ ਗਿਆ ਗੁਰ ਚਰਨਾਂ ਪਾਸ। 10 ਫਰਵਰੀ ਮੇਲੇ ਦਾ ਦਿਨ ਜਿਉਂ-ਜਿਉਂ ਲਾਗੇ ਆਉਂਦਾ ਜਾਵੇ, ਹਰ ਪ੍ਰਾਣੀ ਦੇ ਦਿਲ ਦੀਆਂ ਖੁਸ਼ੀਆਂ ਚਾਵਾਂ ਨਾਲ ਵਧਾਉਂਦਾ ਜਾਵੇ। ਸਾਧ ਸੰਗਤ ਤੇ ਲੰਗਰਾਂ ਖਾਤਰ ਰਸਤਾਂ ਦੇ ਲੱਗ ਗਏ ਅੰਬਾਰ। ਗੁਰ ਪਰਮੇਸ਼ਵਰ ਸਤਿਗੁਰ ਜੀ ਦੀ ਚੌਂਕੁੱਟੀ ਹੁੰਦੀ ਜੈ ਜੈਕਾਰ। ਗੁਰ ਪਰਮੇਸ਼ਵਰ ਸਤਿਗੁਰ ਸਾਹਿਬ ਮੇਰੇ ਸਮਰੱਥ, ਜਿਉਣਾ ਮਰਨਾ ਜੀਆਂ ਦਾ ਸਤਿਗੁਰ ਜੀ ਦੇ ਹੱਥ। ਸੰਗਤਾਂ ਨੇ ਸਤਿਗੁਰ ਦੇ ਚਰਨੀਂ ਨਾਲ ਨਿਮਰਤਾ ਅਰਜ਼ ਗੁਜ਼ਾਰੀ, ਪੂਰਨ ਜੀ ਨੂੰ ਇਸ ਮੇਲੇ ਤੇ ਜਦ ਬਖਸ਼ਿਸ਼ ਤੁਸਾਂ ਨੇ ਕਰਨੀ ਭਾਰੀ। ਮੇਰੇ ਦਿਲ ਦੀ ਰੀਝ ਹੈ ਉਸ ਦਿਨ ਸਰਬ ਕਲਾ ਸਮਰੱਥ ਮਹਾਰਾਜ, ਅਰਸ਼ਾਂ ਤੋਂ ਫੁੱਲਾਂ ਦੀ ਵਰਖਾ ਇਸ ਤੀਰਥ ਤੇ ਕਰਨ ਜਹਾਜ਼। ਸਤਿਗੁਰ ਮੇਰੇ ਬਦਲ ਰਹੇ ਨੇ ਦੁਖੀਆਂ ਦੀਆਂ ਬਰਾਤਾਂ, ਸ਼ਬਦ ਗੁਰੂ ਸੰਗ ਤਰਦੇ ਜਾਂਦੇ ਦਿਨ ਦਿਨ ਤੋਂ ਗੋਰੀਆਂ ਰਾਤਾਂ। ਇਹ ਮੇਲਾ ਹੈ ਕੌਮ ਦਾ ਮੇਲਾ, ਕੌਮ ਦੀਆਂ ਹਿੱਤਾਂ ਦਾ ਦਿਨ, ਆਦਿਵਾਸੀ ਮਹਾਂਪੁਰਸ਼ਾਂ ਦੀਆਂ ਅਣਖਾਂ ਤੇ ਜਿੱਤਾਂ ਦਾ ਦਿਨ। ਸੱਭਰਵਾਲ ਡਾਇਰੈਕਟਰ ਸਾਹਿਬ ਚੰਡੀਗੜ੍ਹੀਏ ਜੋ ਵਿਦਵਾਨ, ਬਹੁਤ ਪੁਰਾਣੇ ਸਤਿਗੁਰ ਜੀ ਦੇ ਜੋ ਉਪਕਾਰੀ ਸ਼ਰਧਾਵਾਨ, ਦਰਸ਼ਨ ਕਰਨ ਗੁਰਾਂ ਦਾ ਆ ਗਏ। ਉਸ ਦਿਨ ਚੱਲ ਕੇ ਸਣੇ ਪਰਿਵਾਰ, ਉਹਨਾਂ ਸੰਗ ਦਸਤਾਰਬੰਦੀ ਦੇ ਪ੍ਰਗਟ ਕੀਤੇ ਗੁਰਾਂ ਵਿਚਾਰ। ਸੱਭਰਵਾਲ ਜੀ ਸੁਣ ਕੇ ਝੂਮੇ, ਅੱਖੀਆਂ ਵਿੱਚ ਆ ਗਿਆ ਖੁਮਾਰ। ਇਸ ਮੇਲੇ ਲਈ ਕਿਹਾ ਉਹਨਾਂ ਨੇ ਗੁਰ ਪਰਮੇਸ਼ਵਰ ਪਰਵਰਦਗਾਰ, ਇਹ ਮੇਲਾ ਇਤਿਹਾਸਕ ਮੇਲਾ, ਇਸ ਮੇਲੇ ਦੀਆਂ ਧੁੰਮਾਂ ਘਰ ਘਰ, ਇਸ ਮੇਲੇ ਤੋਂ ਸਿਦਕੀ ਸੇਵਕ ਖੁਸ਼ੀਆਂ ਕਰਦੇ ਝੋਲੀਆਂ ਭਰ ਭਰ। ਸਾਧੂ ਸੰਤ ਆਉਣੇ ਉਸ ਦਿਨ, ਕੌਮੀ ਸਿਪਾਹ ਸਲਾਰ ਆਉਣਗੇ, ਰਾਗੀ ਜਥੇ ਪਿਆਰ ਦੇ ਬੱਜੇ ਤੁਰਕੀ ਸਿਰ ਦੇ ਭਾਰ ਆਉਣਗੇ। ਮੇਰੀ ਰੀਝ ਹੈ ਉਸ ਦਿਨ ਸਤਿਗੁਰ ਰੌਣਕ ਇਸ ਪ੍ਰਕਾਰ ਹੋ ਜਾਏ, ਇਸ ਮੇਲੇ ਤੇ ਇਸ ਵਾਰੀ ਗੁਰ ਇੱਕ ਕਵੀ ਦਰਬਾਰ ਹੋ ਜਾਏ। ਸਤਿਗੁਰ ਬੋਲੇ, ਸੱਭਰਵਾਲ ਜੀ, ਸਾਨੂੰ ਸ਼ਬਦ ਆਪ ਦੇ ਸੁੰਦਰ ਜਾਪੇ, ਕਵੀਆਂ ਸੰਗ ਸੰਪਰਕ ਬਣਾ ਕੇ ਤੁਸੀਂ ਇਹ ਪ੍ਰਬੰਧ ਵੀ ਕਰ ਲਓ ਆਪੇ। ਸਤਿਗੁਰ ਜੀ ਦੀ ਆਗਿਆ ਸੁਣ ਕੇ ਗੁਰ ਦਾ ਸੇਵਕ ਸੰਗਤ ਗੁਰ ਦੀ ਪਿਆਰੀ, ਤਨੋਂ ਮਨੋਂ ਠੋਕਰ ਦੇ ਸੇਵਕ ਸਾਰਿਆਂ ਗੁਰ ਚਰਨਾਂ ਇਉਂ ਅਰਜ਼ ਗੁਜ਼ਾਰੀ।
ਸਤਿਗੁਰ ਜੀ ਨੂੰ ਕਿਹਾ ਉਹਨਾਂ ਨੇ, ਤਨੋ ਮਨੋ ਬਣ ਪਿਆਰ ਦੀ ਤੰਦ। ਭੰਗੜੇ ਦੀ ਇੱਕ ਟੀਮ, ਸਤਿਗੁਰੂ ਜੇ ਹੁਕਮ ਕਰੋ ਹੋ ਜਾਏ ਪ੍ਰਬੰਧ। ਭੰਗੜੇ 'ਚੋਂ ਜਦ ਗੱਭਰੂਆਂ ਨੇ ਸ਼ਿਵ ਜੀ ਵਾਂਗ ਕੀਤੀ ਨ੍ਰਿਤਕਾਰੀ, ਸੰਗਤਾਂ ਨੇ ਨੂੰ ਫਿਰ ਇਸ ਮੇਲੇ ਦੀ ਉਮਰਾਂ ਤੀਕਰ ਰਹੋ ਖੁਮਾਰੀ। ਸਤਿਗੁਰ ਬੋਲੇ, ਗੁਰੂ ਪਿਆਰਿਓ, ਸਾਧ ਸੰਗਤ ਦੀ ਸੇਵਾ ਕਰ ਲਓ। ਸੇਵਾ ਕਰਕੇ ਆਦਿ ਪੁਰਖ ਤੋਂ ਖੁਸ਼ੀਆਂ ਦੇ ਸੰਗ ਝੋਲੀਆਂ ਭਰ ਲਓ। ਗੁਰ ਮੇਰੇ ਸਮਰੱਥ ਸਤਿਗੁਰੂ ਮੁਕਤੀਆਂ ਬਖਸ਼ੇ, ਜਿਸ ਦਾ ਜਾਪ ਚੌਂ ਕੂਟਾਂ ਦੇ ਸਿੱਧੀ ਸੇਵਕ ਗੁਰ ਚਰਨਾਂ ਵਿੱਚ ਪਹੁੰਚੇ ਆਪ। ਸਤਿਗੁਰ ਜੀ ਦੇ ਚਾਰ ਚੁਫੇਰੇ ਸੰਗਤਾਂ ਜੁੜੀਆਂ ਇੰਜ ਹਜ਼ਾਰਾਂ, ਉੱਗ ਪੈਣ ਜਿਉਂ ਧਰਤੀ ਵਿੱਚੋਂ ਇੱਕੋ ਵਾਰ ਸੁੰਦਰ ਗੁਲਜ਼ਾਰਾਂ। ਗੁਰ ਪਰਮੇਸ਼ਵਰ ਸਜੇ ਸਿੰਘਾਸਣ ਇੰਜ ਸੰਗਤਾਂ ਨੂੰ ਦੇਣ ਦਿਖਾਈ। ਸ਼ਿਵ ਸ਼ੰਕਰ ਮਹਾਦੇਵ ਨੇ ਜੇਕਰ ਪਰਬਤ ਬੈਠ ਸਮਾਧੀ ਲਾਈ। ਸਤਿਗੁਰ ਜੀ ਦਾ ਚੰਨ ਜਿਹਾ ਮੁਖੜਾ ਤਪਦੇ ਹਿਰਦੇ ਜਿਸ ਦੇ ਠਾਰੇ। ਤਾਜ ਸੁਨਹਿਰੀ ਸੀਸ ਜਟਾ ਦਾ ਕਿਰਨਾਂ ਵਾਂਗਰ ਚਮਕਾਂ ਮਾਰੇ। ਦੋਹੋਂ ਕੰਨਾਂ ਸਤਿਗੁਰ ਦੀਆਂ ਮੁੰਦਰਾਂ ਲਾ ਰਹੀਆਂ ਰਹਿਮਤ ਦੀਆਂ ਝੜੀਆਂ। ਜਿਉਂ ਸੱਪਾਂ ਦੀਆਂ ਸੁੱਚੀਆਂ ਮਣੀਆਂ ਹੋਣ ਕੰਨਾਂ ਦੇ ਅੰਦਰ ਵੜੀਆਂ ਜੜੀਆਂ। ਸਤਿਗੁਰ ਮੇਰੇ ਹੋਠਾਂ 'ਚੋਂ ਜਦ ਸ਼ਬਦ ਗੁਰੂ ਦੀ ਮਹਿਮਾ ਬੋਲਣ, ਤਦ ਆਦਿ ਪੁਰਖ ਦੇ ਭੇਤ ਅਗੰਮੀ ਸਾਧ ਸੰਗਤ ਵਿੱਚ ਸਤਿਗੁਰ ਖੋਲ੍ਹਣ। ਵਾਲਮੀਕ ਭਗਵਾਨ ਦਾ ਸਤਿਗੁਰ ਦਰਸ਼ਨ ਜਦ ਪਿਆਰਾ ਇਤਿਹਾਸ, ਤਦ ਆਦਿ ਪੁਰਖ ਭਗਵਾਨ ਪ੍ਰਭੂ ਦਾ ਹਿਰਦੇ ਵਿੱਚ ਹੋ ਜਾਏ ਨਿਵਾਸ। ਸਤਿਗੁਰੂ ਮੇਰੇ ਗੁਰ ਪਰਮੇਸ਼ਵਰ ਆਦਿ ਪੁਰਖ ਭਗਵਾਨ ਦਾ ਨੂਰ ਕਰਨ ਮੁਰਾਦਾਂ ਪੂਰੀਆਂ, ਜੋ ਸ਼ਰਧਾ ਸੰਗ ਆਏ ਹਜ਼ੂਰ।